ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਬਹੁਤ ਬਹੁਤ ਸੋਹਣੇ ਨਗ ਆ, ਟੌਪ ਨਗੀਨੇ ਹੀ ਆ। ਤਿੰਨ ਵੱਛੀਆਂ ਬਾਈ ਵੀਰ ਕੋਲੇ ਬਹੁਤ ਸੋਹਣੀਆਂ, ਚੰਗੇ ਸੀਮਨ, ਚੰਗੇ ਰਿਕਾਰਡ ਦੀਆਂ ਵੱਛੀਆਂ। ਬਾਕੀ ਸਾਰਾ ਆਪਾਂ ਬਾਈ ਤੋਂ ਰਿਕਾਰਡ ਪੁੱਛਾਂਗੇ, ਕਰਾਵਾਂਗੇ ਤੁਹਾਡੀ ਗੱਲਬਾਤ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਤੇ ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲੇ, ਟੌਪ ਨਗੀਨੇ, ਇੱਕ ਜਰਸੀ ਦੀ ਹੈ ਤੇ ਦੋ ਹੈਗੀਆਂ HF ਦੀਆਂ। ਜਿਹੜੇ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਤੇ ਕਰਾਉਂਦੇ ਆ ਤੁਹਾਡੀ ਗੱਲਬਾਤ ਬਾਈ ਤੋਂ, ਪੁੱਛਦੇ ਆ ਇਹਨਾਂ ਦਾ ਕੀ ਰਿਕਾਰਡ ਆ, ਕਿੰਨੇ ਟਾਈਮ ਦੀਆਂ ਇਹ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਲਵਪ੍ਰੀਤ, ਠੀਕ ਠਾਕ ਆ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਕਿਵੇਂ ਕੰਮ ਕਾਰ ਬਾਈ, ਵਧੀਆ?
ਨਹੀਂ ਨਹੀਂ, ਵਧੀਆ ਬਾਈ, ਮਾਲਕ ਦੀ ਮਿਹਰ ਆ ਬੇਅੰਤ।
ਠੀਕ ਹੈ। ਤੇ ਬਾਈ ਆਪਣਾ ਐਡਰੈਸ ਕਨਫਰਮ ਕਰ ਦਿਓ ਜੀ।
ਨਾਮ ਮੇਰਾ ਬਈ ਲਵਪ੍ਰੀਤ, ਪਿੰਡ ਸੁਖਾਨੰਦ।
ਹਾਂਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਇੱਧਰ ਬਰਗਾੜੀ ਆ, 1.5 ਕਿਲੋਮੀਟਰ ਤੇ ਹੈ ਨਾ ਆਪਣੇ ਘਰ ਤੋਂ।
ਇੱਕ ਇਧਰਲੀ ਪਿਛਲੇ ਪਾਸੇ ਆਪਣੇ ਸਿਰਗੇ ਵਾਲਾ ਰਹਿ ਗਿਆ।
ਹਾਂ।
ਤੇ 1.5 ਕਿਲੋਮੀਟਰ ਪਿੱਛੇ ਹਟਵਾਂ ਬਾਈ ਦਾ ਘਰ ਆ।
ਪਿੰਡ।
ਹਾਂ, ਖੇਤਾਂ 'ਚ ਘਰ ਆ ਬਾਈ ਦਾ, ਹਨਾ?
ਬਠਿੰਡਾ ਵੀ ਆਪਾਂ ਨੂੰ 40 ਤੋਂ 45 ਕਿਲੋਮੀਟਰ ਆ, ਮੋਗਾ ਵੀ।
ਠੀਕ ਹੈ ਜੀ।
ਤੇ ਬਰਨਾਲਾ 50 ਕਿਲੋਮੀਟਰ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ?
98729 ਬਾਈ 57848।
ਠੀਕ ਹੈ। ਤੇ ਬਾਈ ਫਿਰ ਪਿੱਛੇ ਆਪਾਂ ਵੀਡੀਓ ਪਾਈਆਂ ਸੀ, ਵਧੀਆ ਰਿਹਾ ਰਿਕਾਰਡ?
ਬਾਈ ਬੇਅੰਤ, ਰੱਬ ਤੋਂ ਡਰ ਕੇ ਗੱਲ ਕਰਦੇ ਆ।
ਠੀਕ, ਹਾਂਜੀ।
ਹਨਾ?
ਹਾਂਜੀ।
ਬਈ ਵਧੀਆ ਮਾਲਕ ਦੀ ਮਿਹਰ ਨਾਲ ਹਨਾ, ਆਪਣਾ ਜਦੋਂ ਵੀਡੀਓ ਪਾਈ ਉਦੋਂ 2 ਕੁ ਘੰਟੇ ਬਾਅਦ ਮਾਲ ਵਿਕ ਗਿਆ।
ਠੀਕ ਹੈ ਬਾਈ।
ਹਾਂ।
ਠੀਕ ਹੈ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਤਿੰਨ ਵੱਛੀਆਂ ਦਿਖਾਉਣੀਆਂ ਬਾਈ।
ਠੀਕ ਹੈ ਬਾਈ। ਤੇ ਬਾਈ ਜਿਹੜੇ ਆਪਾਂ ਪਹਿਲੇ ਨੰਬਰ ਤੋਂ ਇਧਰੋਂ ਕਰ ਲਈਏ ਸ਼ੁਰੂ, ਬਹੁਤ ਸੋਹਣੀ ਵੱਛੀ ਅੰਗਰੇਜ਼ਾਂ ਵਰਗੀ ਆ, ਚਿੱਟੀ ਚਿੱਟੀ। ਕੀ ਰਿਕਾਰਡ ਹੈ ਇਹਦਾ, ਕਿੰਨੇ ਟਾਈਮ ਦੀ ਆ?
ਵੀਰੇ ਇਹ ਵੱਛੀ ਹੈਗੀ ਆ ਬੇਅੰਤ 5 ਮਹੀਨੇ ਦੀ।
5 ਮਹੀਨੇ ਦੀ?
ਹਾਂਜੀ।
ਠੀਕ ਹੈ ਜੀ। ਤੇ ਸੀਮਨ ਕਿਹੜੇ ਸੀਮਨ ਦੀ ਹੈ ਬਾਈ ਇਹ, ਕੋਈ ਰਿਕਾਰਡ?
ਇਹ ABS ਦੇ ਬਈ ਸਟੋਕੀ ਦੀ ਆ।
ABS ਦੇ ਸਟੋਕੀ ਦੀ ਹੈ। ਤੇ ਇਹਨਾਂ ਦਾ ਮਦਰ ਰਿਕਾਰਡ ਬਾਈ?
ਮਦਰ ਰਿਕਾਰਡ ਵੀਰੇ ਇਹਨਾਂ ਦਾ 35 ਤੋਂ ਪਲੱਸ ਆ।
ਠੀਕ ਹੈ, ਯਾਨੀ ਕਿ ਤਿੰਨੇ ਪਸ਼ੂ, ਤਿੰਨੇ ਵੱਛੀਆਂ ਚੰਗੀਆਂ ਗਾਈਆਂ ਦੀਆਂ।
ਵੀਰੇ ਇਹ ਨਾ ਤਿੰਨ ਵੱਛੀਆਂ ਆਪਾਂ ਇੱਕ ਫਾਰਮ 'ਚ ਲਈਆਂ।
ਠੀਕ ਹੈ।
ਘਰੋਂ ਹੀ ਬਈ, ਘਰ ਹੀ ਮੰਨ ਲਓ, ਕਿਉਂਕਿ ਗਾਈਆਂ ਚੰਗੀਆਂ ਸੀਗੀਆਂ।
ਠੀਕ ਹੈ।
ਹਨਾ ਬਈ ਐਵੇਂ ਆਪਾਂ ਕਹੀਏ ਬਈ
ਹਾਂ, ਵੀ ਬਹੁਤ ਘਰਾਂ ਦੇ ਵਿੱਚ ਹੈਗੇ ਆ ਚੰਗੇ ਪਸ਼ੂ, ਵਧੀਆ ਗਾਈਆਂ ਚੰਗੇ, ਚਾਰ ਚਾਰ ਪੰਜ ਪੰਜ।
ਸੀਗੀਆਂ ਬਈ, ਵੱਛੀਆਂ ਦੇ ਆਏ ਆ ਬਈ ਇੱਕ ਤਾਂ ਚਾਰ ਹੀ ਥਣ ਆ।
ਹਾਂਜੀ।
ਠੀਕ ਆ ਬਈ, ਦੰਦੋਂ ਖੀਰੀਆਂ ਦੀ ਗਾਰੰਟੀ।
ਠੀਕ ਹੈ।
ਪਸ਼ੂ ਦੇ ਕਿਸੇ ਦੇ ਸਰੀਰ ਤੇ ਗੰਢ ਹੋਵੇ ਕੋਈ, ਹਾਂ, ਜਾਂ ਹਜੀ ਹੋਵੇ, ਆਪਾਂ ਬੈਠੇ ਆ ਜ਼ਿੰਮੇਵਾਰ।
ਠੀਕ ਹੈ, ਜਾਂ ਕੋਈ ਫੋਟ ਛਾਂਗ ਹੋਵੇ, ਹੈਨਾ? ਠੀਕ ਹੈ।
ਬਈ ਬਾਕੀ ਬਈ ਬੇਅੰਤ ਆਏ ਹਨਾ ਬਈ ਆਪਾਂ ਅਗਲੇ ਨੂੰ ਸੱਚ ਆ ਦੱਸ ਕੇ ਦਿੰਦੇ ਆ।
ਸਹੀ ਗੱਲ ਆ ਬਾਈ।
ਝੂਠ ਤੂਫਾਨ।
ਬਾਈ ਦਾ ਬਹੁਤ ਸੋਹਣਾ ਸਾਫ ਸੁਥਰਾ ਕੰਮ ਆ ਵੀਰ ਦਾ, ਨੌਜਵਾਨ ਭਰਾ, ਤੇ ਵਧੀਆ ਐਨ ਜਾਇਜ਼ ਰੇਟ ਤੇ ਜਾਇਜ਼ ਮਾਰਜਨ ਤੇ ਵੀਰ ਸੇਲ ਕਰਦਾ, ਤੇ ਵਧੀਆ ਬਾਈ ਦਾ ਸਾਫ ਸੁਥਰਾ ਕੰਮ ਆ। ਤੇ ਬਾਈ ਫਿਰ ਕਿੰਨੇ ਟਾਈਮ ਦੀ ਹੈ ਵੱਛੀ ਇਹ?
ਇਹ ਬਈ 5 ਮਹੀਨਿਆਂ ਦੀ ਆ।
5 ਮਹੀਨਿਆਂ ਦੀ ਆ।
ਥਣ ਥੁਣ ਦਿਖਾ ਬੱਚੀ।
ਹਾਂ, ਕਰੀਂ ਬਾਈ ਇੱਧਰ ਨੂੰ, ਬਹੁਤ ਸੋਹਣੀ ਵੱਛੀ ਆ।
ਦੇਖ ਬਾਈ।
ਤੇ ਚਾਰ ਹੀ ਥਣ ਆ ਮਿੱਤਰੋ।
ਲੋਲੀ ਬੋਲੀ ਆ।
ਦੇਖੋ ਜੀ, ਹਾਂ, ਕੱਲਾ ਕੱਲਾ ਥਣ ਆ, ਸੋਹਣਾ ਨਿਖੜਵਾਂ। ਤੇ ਫੇਸ ਕੁਆਲਿਟੀ ਕਰੋ ਚੈੱਕ।
ਹਾਂ।
ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਨਾ ਬਾਈ?
ਹਾਂ, ਵੇਖੀ ਪਿੱਠ ਪੁੜਾ।
ਹਾਂ, ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਆ, ਬੇਲ ਬੂਲ ਬਹੁਤ ਆ। ਤੇ 5 ਮਹੀਨੇ ਬਾਈ ਨੇ ਇਹਦੀ ਉਮਰ ਦੱਸਿਆ। ਤੇ ਬਾਈ ਕਹਿੰਦਾ ਵੀ ਇਹ ABS ਦੇ ਸਟਾਕੀ ਦੀ ਆ ਬਾਈ?
ਹਾਂਜੀ, ਹਾਂਜੀ, ਹਾਂਜੀ।
ਸਟਾਕੀ ਦੀ ਆ, ਬਹੁਤ ਚੰਗੇ ਸੀਮਨ ਦੀ ਆ। ਤੇ ਜਿਹੜਾ ਇਹਨਾਂ ਦਾ ਮਦਰ ਰਿਕਾਰਡ ਆ, ਉਹ ਵੀ ਬਹੁਤ ਸੋਹਣਾ ਦੱਸਿਆ ਬਾਈ। ਨਹੀਂ ਨਹੀਂ, ਤੋਰਾ ਤਾਰਾ ਬਾਈ ਘੋੜੀ ਵਰਗਾ ਐ, ਨੁਗਰੀ ਵਛੇਰੀ ਵਰਗੀ ਹੈ, ਚਿੱਟੀ ਚਿੱਟੀ ਮੂੰਹ, ਫੇਸ ਕੁਆਲਿਟੀ ਬਹੁਤ ਸੋਹਣਾ। ਤੇ ਚਾਰ ਹੀ ਥਣ ਹੈ, ਫੋੜ ਸ਼ਾਂਗ ਭੋਰਾ ਨਹੀਂ। ਦੇਖੋ ਜੀ, ਅੱਖਾਂ ਦੇਖ ਤੂੰ, ਐ ਬਾਈ ਗੁਲਾਬੀ ਗੁਲਾਬੀ ਪਈ।
ਮੈਂ ਨਾ ਦੇਖੀ YouTube ਤੇ ਵੀਡੀਓ।
ਹਾਂਜੀ।
ਉਹ ਕਹਿੰਦੇ ਬਈ ਜਿਹੜੀ ਬਰੀਡ ਵਾਲੀ ਚੀਜ਼ ਆ ਹਨਾ, ਹਾਂਜੀ। ਉਹਦੀ ਇੱਕ ਤਾਂ ਆਹ ਪੂਛ ਚੱਕਵੀਂ ਹੋਊਗੀ।
ਹਾਂ, ਪਿੱਠ ਪੁੜੇ ਦੀ ਬਣਾਵਟ ਥੋੜਾ ਪੁੜਾ ਜਿਹੜਾ ਹੁੰਦਾ ਚੱਕਵਾਂ ਹੋਊਗਾ, ਹੈਨਾ?
ਢਾਲੂ ਆ ਗਈ ਤੇ ਮਗਰੋਂ ਚੱਕਵੀਂ।
ਸਹੀ ਗੱਲ।
ਢੂਈ ਵੇਖੀ ਬਈ, ਨਹੀਂ ਆਮ ਵੱਛੀਆਂ ਦੀ ਆਹ ਚੀਜ਼ ਐਂ ਜੇ ਹੋ ਜਾਂਦੀ ਆ।
ਐ ਨਹੀਂ ਵੀ ਕੰਗਰੋੜ ਨਹੀਂ ਚੱਕਦੀ।
ਬਈ ਬੇਅੰਤ ਆਪਣਾ ਅਸੂਲ ਆ, ਐਂ ਤਾਂ ਪਤਾ ਨਹੀਂ ਰੱਬ ਨੇ ਕੱਲ ਨੂੰ ਹਨਾ ਆਪਾਂ ਨੂੰ ਮੂਧੇ ਮੂੰਹ ਮਾਰੇ।
ਹਾਂ, ਉਹ ਤਾਂ ਵੱਖਰੀ ਗੱਲ ਆ ਬਾਈ, ਚਲੋ।
ਆਪਾਂ ਮਾਲ ਆਪਦੇ ਵੱਲੋਂ ਪੂਰਾ ਦੇਖ ਕੇ ਲੈ।
ਹਾਂ, ਨਹੀਂ ਨਹੀਂ, ਬਹੁਤ ਚੰਗੀ ਵੱਛੀ ਹੈ। 5 ਮਹੀਨੇ ਬਾਈ ਨੇ ਉਮਰ ਦੱਸੀ ਹੈ ਤੇ ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਹੈ ਤੇ ਪਿੱਠ ਪੁੜੇ ਦੀ ਬਣਾਵਟ ਤੇ ਬੇਲ ਬੂਲ ਬਹੁਤ ਆ ਵੱਛੀ ਦੀ। ਚਾਰ ਹੀ ਥਣ ਹੈ, ਥੱਲਿਓਂ ਗੱਦੀ ਵੀ ਝੋਲੀ ਗੱਭਣ ਵਾਲੀ ਲਈ ਫਿਰਦੀ ਆ, ਹਜੇ 5 ਮਹੀਨਿਆਂ ਦੀ ਆ ਤੇ ਨਾੜਾਂ ਨੂੜਾਂ ਪਾਸੇ ਆਸੇ ਬਹੁਤ ਚੰਗੀਆਂ।
ਪਲੀਆਂ ਵੀਆਂ ਵੱਛੀਆਂ ਬਾਈ।
ਸਹੀ ਗੱਲ ਆ ਬਾਈ। ਤੇ ਚੰਗੇ ਰਿਕਾਰਡ ਦੀ ਦੱਸਿਆ ਬਾਈ ਨੇ। ਐ ਛਾਲਾਂ ਮਾਰਦੀ ਫਿਰਦੀ ਆ, ਦੜੰਗੇ ਲਾਉਂਦੀ ਫਿਰਦੀ ਆ, ਪੂਰੀ ਐਨ ਰਿਸ਼ਟ ਪੁਸ਼ਟ ਆ ਤੇ ਨੁਗਰੀ ਵਛੇਰੀ ਵਰਗੀ ਆ। ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ। 5 ਮਹੀਨੇ ਬਾਈ ਨੇ ਉਮਰ ਦੱਸੀ ਆ ਤੇ ਬਹੁਤ ਸੋਹਣੀ ਹੈ, ਚੰਗੀ ਆ ਵੱਛੀ। ਬਾਈ ਕੋਲੇ ਤਿੰਨ ਨਗ ਆ ਤੇ ਤਿੰਨੇ ਹੀ ਪੂਰੇ ਟੌਪ ਦੇ ਆ। ਬਹੁਤ ਸੋਹਣੀ ਵੱਛੀ ਆ। ਲਓ ਜੀ, ਜੀ ਕਰਦਾ ਆਪਾਂ ਫੇਸ ਮੂੰਹ ਤੇ ਮਾਰੀ ਚੱਲ ਗਏ ਕੈਮਰਾ, ਐ ਐਡੀ ਸੋਹਣੀ ਵੱਛੀ ਹੈ ਨਾ, ਲੋਲੀ ਪੋਲੀ ਪਈ ਆ ਚਾਰੇ ਪਾਸਿਓਂ।
ਰੱਬ ਨੇ ਨਾ ਵਿਹਲੇ ਬਹਿ ਕੇ
ਸਹੀ ਗੱਲ ਆ ਬਾਈ, ਰੰਗ ਰੂਪ ਬਹੁਤ ਸੋਹਣਾ ਦਿੱਤਾ ਤੇ ਵੱਛੀਆਂ ਤਾਂ ਬਥੇਰੀਆਂ ਹੁੰਦੀਆਂ, ਪਰ ਜਿਹੜੀ ਸੁੰਦਰਤਾ ਹੁੰਦੀ ਹੈ ਉਹ ਬਾਕਮਾਲ ਆ, ਕਿਸੇ ਕਿਸੇ ਚ ਹੁੰਦੀ ਹੈ ਨਾ।
ਤੇ ਬਾਹਲਾ ਤਾਂ ਮਾਣ ਨਹੀਂ ਕਰਦੇ ਬਈ, ਹਨਾ?
ਹਾਂਜੀ।
ਤੇ ਜਿੱਦੇ ਵੱਛੀ ਹੈ ਨਾ ਵਿਕੀ ਬਈ, ਇਹ ਐਂ ਲਾ ਲਓ ਤੁਸੀਂ ਦੂਜੇ ਪ੍ਰਿੰਟ ਨਾਲੋਂ 25,000 ਰੁਪਏ ਵੱਧ ਵਿਕੀ।
ਸਹੀ ਗੱਲ ਆ ਬਾਈ। ਬਈ ਜਾਣੀ ਕਿ ਬਹੁਤ ਚੰਗੀ ਵਹਿੜ ਤਿਆਰ ਹੋਊਗੀ ਜੇ ਕਿਸੇ ਭਰਾ ਨੇ ਤਿੰਨੇ ਵੱਛੀਆਂ ਮੰਨ ਕੇ ਚੱਲੋ ਪਾਲਣੀਆਂ, ਪਾਲਣ ਵਾਸਤੇ ਬਹੁਤ ਚੰਗਾ। ਥੱਲਿਓਂ ਜਿਹੜੀ ਬਹੁਤ ਸੋਹਣੀ ਤਿਆਰ ਹੋਊਗੀ। ਪ੍ਰਮਾਤਮਾ ਮਹਾਰਾਜ ਉਮਰ ਲੰਮੀ ਕਰੇ, ਜਿੱਦੇ ਵੱਛੀ ਦਿਨਾਂ ਤੇ ਆ ਗਈ ਤੇ ਗੱਲਾਂ ਕੁਝ ਹੋਰ ਹੀ ਹੋਣਗੀਆਂ, ਹੈ ਨਾ ਬਾਈ? ਬਹੁਤ ਸੋਹਣੀ ਹੈ।
ਹੁਣ ਆਹ ਵੱਛੀ ਵੇਖੀ ਬੇਲ।
ਹਾਂ, ਬਹੁਤ। ਤੇ ਇਹਦੀ ਕੀ ਡਿਟੇਲ ਆ ਬਾਈ? ਰੇਟ ਆਪਾਂ ਮਗਰੋਂ ਕਰਾਂਗੇ ਤਿੰਨੇ ਵੱਛੀਆਂ ਦਾ।
ਆਪਾਂ ਆਫਰ ਵੀ ਰੱਖਾਂਗੇ।
ਆਫਰ ਵੀ ਕਰਾਂਗੇ, ਠੀਕ ਹੈ। ਆਪਣੀ ਪੂਰੀ ਵੀਡੀਓ ਦੇਖੋ ਸਾਰੇ ਭਰਾ, ਤੇ ਆਪਾਂ ਵੀਡੀਓ ਦੇ ਵਿੱਚ ਮਗਰੋਂ ਆਪਾਂ ਆਫਰ ਵੀ ਕਰਾਵਾਂਗੇ ਬਾਈ ਤੋਂ, ਤੇ ਆਪਾਂ ਉਹੋ ਜੀ ਛੋਟ ਛੱਪਾ ਬਾਈ ਤੋਂ ਕਰਾਵਾਂਗੇ ਤਿੰਨਾਂ ਵੱਛੀਆਂ ਮਗਰ।
ਇਹ ਵੀਰੇ ਬੇਅੰਤ ਜੀ 7 ਮਹੀਨੇ ਦੀ ਉਮਰ ਆ।
7 ਮਹੀਨੇ ਉਮਰ ਆ ਬਾਈ?
ਹਾਂਜੀ।
ਠੀਕ ਹੈ ਜੀ, ਦੇਖੋ ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਬਾਕਮਾਲ ਹੀ ਆ। ਅੱਜ ਤਾਂ ਬਾਈ ਨਗੀਨੇ ਤਿੰਨੇ ਛਾਂਟ ਕੇ ਲਿਆਇਆ ਬਾਈ। ਕਰੀਏ ਇੱਧਰ ਨੂੰ ਮਾੜੀ ਆਪਾਂ ਥਣ ਦਿਖਾਈਏ। ਰੰਗ ਪ੍ਰਿੰਟ ਬਹੁਤ ਸੋਹਣਾ, ਜਿਹੜੀ ਜਾਤ ਨਸਲ ਆ ਪੂਰੀ ਐ। ਥਣ ਬਹੁਤ ਸੋਹਣੇ, ਮੋਟੇ ਮੋਟੇ ਥਣ ਤੇ ਪੂਰੀ ਵਿੱਥੀ ਤੇ ਗਿੱਠ ਗਿੱਠ ਦੀ ਵਿੱਥ ਤੇ ਲੱਗੇ ਹੋਏ ਆ।
ਬਾਕੀ ਨਿੱਖੜਵੇਂ
ਜਿੱਦੇ ਵੱਛੀ ਦਿਨਾਂ ਤੇ ਆ ਗਈ ਤੇ ਲੇਵੇ ਦੀ ਕੁਆਲਿਟੀ ਜਿਹੜੀ ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰੂਗੀ ਤੇ ਚੰਗੀ ਜਾਤ ਨਸਲ ਦੀ ਆ। ਕਿੰਨੇ ਮਹੀਨੇ ਦੱਸੇ ਵੀਰੇ ਉਮਰ?
7 ਮਹੀਨੇ।
7 ਮਹੀਨੇ ਬਾਈ ਨੇ ਉਮਰ ਦੱਸੀ ਆ।
ਦੇਖੋ ਜੀ।
ਉੱਥੇ ਖੁੱਲੀਆਂ ਜਿਹੀਆਂ ਫਿਰਦੀਆਂ ਤਾਂ
ਠੀਕ ਹੈ, ਥੋੜਾ ਜਿਹਾ ਧੱਕਾ ਉਹ ਕਰਦੀਆਂ ਫਿਰ ਆਲਤਕ ਜੀ ਮੰਨਦੀਆਂ ਰੱਸੇ ਦੀਆਂ। ਬਾਈ ਕਹਿੰਦਾ ਖੁੱਲੀਆਂ ਫਿਰਦੀਆਂ ਆਈਆਂ। ਤੇ ਬੇਲ ਬੂਲ ਇਹਦੀ ਵੀ ਬਹੁਤ ਲੰਬੀ ਆ ਬਾਈ, ਹਨਾ?
ਹਾਂ ਬਈ।
ਇਹ ਕਿਹੜੇ ਸੀਮਨ ਦੀ ਵੀਰੇ?
ਇਹ ABS ਦੇ ਐਵਰੈਸਟ ਦੀ ਆ ਬਈ।
ABS ਦੇ ਐਵਰੈਸਟ ਦੀ ਆ।
ਹਾਂਜੀ।
ਤੇ ਇਹਦੀ ਮਦਰ ਰਿਕਾਰਡ ਬਾਈ ਇਹਦਾ ਵੀ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਈ ਯਾਰ, ਕਿਵੇਂ ਦੱਸਿਆ ਮੈਂ?
ਜਾਣੀ ਕਿ ਵੀ ਮੰਨ ਕੇ ਚਲੋ 25 ਪਲੱਸ ਵਾਲੀਆਂ ਹੀ ਆ ਸਾਰੀਆਂ।
ਹਾਂ ਹਾਂ ਹਾਂ।
ਠੀਕ ਹੈ, ਜਾਣੀ ਕਿ ਚੰਗੇ ਰਿਕਾਰਡ ਵਾਲੀਆਂ ਬਾਈ ਕੋਲੇ।
ਰਿਕਾਰਡ ਬਈ 38 ਤੋਂ ਪਲੱਸ ਆ।
ਠੀਕ ਹੈ, ਲਓ ਵੀ ਮਿੱਤਰੋ, ਬਾਈ ਕਹਿੰਦਾ 38 ਤੋਂ ਪਲੱਸ ਹੈ ਇਹਦਾ ਰਿਕਾਰਡ। ਬਾਈ ਕੋਲੇ ਇਸ ਮੌਜੂਦ ਆ ਮੋਬਾਈਲ ਦੇ ਵਿੱਚ ਵੀ, ਜੋ ਮਾਲਕਾਂ ਵੱਲੋਂ ਡਿਟੇਲ ਦਿੱਤੀ ਜਾਂਦੀ ਆ ਉਹੀ ਗਾਂਹ ਡਿਟੇਲ ਦਿੱਤੀ ਜਾਂਦੀ ਆ।
ਆਹ ਚੀਜ਼ਾਂ ਦੇਖੋ।
ਬੇਲ ਬੂਲ ਬਹੁਤ ਲੰਬੀ ਆ ਬਾਈ, ਦੇਖੋ ਜੀ। ਬਾਕੀ ਜਿਹੜਾ ਲੈਗ ਸਕੋਰ ਆ, ਸਿੱਧੀ ਲੱਤ ਐ ਬਿਲਕੁਲ, ਬਹੁਤ ਸੋਹਣੀ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ। ਐ ਪੁੜਾ ਗਿੱਠ ਗਿੱਠ ਡੂਢ ਡੂਢ ਗਿੱਠ ਦਾ ਵਿੱਥ ਤੇ ਹਜੇ ਵੀ ਪੁੜਾ ਪਿਆ ਬਾਈ, ਹਨਾ?
ਹਾਂ।
ਨਾਲੇ ਉਮਰ ਵੀ 5-6 ਮਹੀਨੇ ਉਮਰ ਆ ਸਾਰੀ ਤੇ ਬੇਲ ਬੂਲ ਬਹੁਤ ਲੰਬੀ ਆ ਬਾਈ।
ਬਾਕੀ ਆ ਇੱਕ ਬੇਅੰਤ ਹੋਰ ਆ ਵੱਛੀ ਚ ਗਾਉਣਾ।
ਫੇਸ ਕੁਆਲਿਟੀ ਬਹੁਤ ਸੋਹਣੀ ਆ।
ਬਈ ਐ ਨੀ ਇੱਥੋਂ ਅਗਾਂਹ ਥੱਲੇ ਜੇ ਹੋਊ।
ਸਹੀ ਗੱਲ ਆ ਬਾਈ, ਚੱਕਵੇਂ ਪੁੜਿਆਂ ਦੀ ਆ, ਜਾਣੀ ਕਿ ਬਹੁਤ ਸੋਹਣੀ, ਚੰਗੀਆਂ ਵਹਿੜਾਂ ਤਿਆਰ ਹੋਣਗੀਆਂ। ਐ ਨਖਰੇ ਜਿਹੇ ਵਾਲੀ ਆ, ਕੋਈ ਐ ਨਹੀਂ ਵੀ ਹਨਾ ਬਾਈ, ਉੱਲੂ ਜੀ ਨਹੀਂ ਗੀ ਤੇ ਪੂਰੀਆਂ ਲੋਲੀਆਂ ਪੋਲੀਆਂ ਪਈਆਂ।
ਹਾਂ।
ਤੇ ਬਹੁਤ ਸੋਹਣੀ ਵੱਛੀ ਆ, ਚੰਗੀ ਜਾਤ ਨਸਲ ਦੀ ਆ। ਰੰਗ ਪ੍ਰਿੰਟ ਤਾਂ ਬਾਕਮਾਲ ਆ ਤੇ ਥਣ ਥੁਣ ਚਾਰ ਹੀ ਥਣ ਆ, ਫੋੜ ਛੰਗ ਭੋਰਾ ਨਹੀਂ ਗੀ।
ਆਹ ਚੀਜ਼ਾਂ ਦਾ ਬੱਚੀਆਂ ਇਹ ਜੀ ਕਰਦਾ ਦੇਖੀ ਜਾਈਏ।
ਸਹੀ ਗੱਲ ਆ ਬਾਈ। ਜਿਹੜੇ ਬਾਈ ਜਿਹੜੇ ਪਸ਼ੂ ਦਾ ਮੰਨ ਕੇ ਚੱਲ ਪਿੱਛਾ ਚੌੜਾ ਹੋਊਗਾ, ਉਹੀ ਲੇਵੇ ਦੀ ਕੁਆਲਿਟੀ ਵੀ ਥੱਲਿਓਂ ਉਹੀ ਚੌੜਾ ਕੱਢੂਗੀ। ਬਹੁਤ ਸੋਹਣਾ ਥਣ ਆ।
ਇੱਕ ਨਾ ਮਾਰੀ ਕੈਮਰਾ ਬਾਈ।
ਲਓ ਜੀ, ਬਹੁਤ ਸੋਹਣੇ ਥਣ ਆ, ਚਾਰ ਹੀ ਥਣ ਤੇ ਪੂਰੀ ਵਿੱਥੀ ਤੇ ਹੈ ਹਨਾ, ਖਿੱਚੀ ਫਿਰਦੀਆਂ, ਪੈਰ ਨਹੀਂ ਲੱਗਣ ਦਿੰਦੀ ਬਾਈ। ਹਾਂਜੀ।
ਚੀਜ਼ ਦੇਖੀ ਆ ਕੇ ਕੋਈ ਬਾਈ।
ਹਾਂਜੀ।
ਆਪਣੇ ਪਸ਼ੂ ਦਾ ਤੋਰਾ ਵੇਖੀ ਕੋਈ।
ਸਹੀ ਗੱਲ ਆ। ਐ ਨਹੀਂ ਕੋਈ ਖੁਜਲੀ ਜੀ ਨਹੀਂ ਹੋਊਗੀ, ਐ ਨੁਗਰੀ ਵਛੇਰੀ ਵਰਗੀ ਦੜੰਗੇ ਲਾਉਂਦੀ ਤੁਰੀ ਫਿਰਦੀ ਆ। ਤੇ ਤੋਰਾ ਤਾਰਾ ਬਾਈ ਕਹਿੰਦਾ ਆਪਾਂ ਮਾੜੇ ਮਾੜੇ ਤੋਰੇ ਤਾਰੇ ਦਾ ਨਹੀਂ ਪਸ਼ੂ ਲੈਂਦੇ ਆ, ਘੋੜੀ ਵਰਗੀ ਆ, ਕੋਈ ਲੱਤ ਨਹੀਂ ਭਿੜਦੀ, ਕੋਈ ਗਿੱਟਾ ਨਹੀਂ ਭਿੜਦਾ, ਬੇਲ ਬੂਲ ਬਹੁਤ ਲੰਬੀ ਆ, ਪੂਰੀ ਐ ਤੰਦਰੁਸਤ ਆ, ਘੋੜੀ ਵਰਗੀ ਆ।
ਅਗਲਾ ਕਹਿੰਦੇ ਬਈ ਖਣੀ ਵੀਡੀਓ 'ਚ ਵੱਡੀਆਂ ਦਿਖਾਤੀਆਂ, ਆਪਣਾ ਅਸੂਲ ਆ ਜਿੱਡਾ ਕੁ ਕੱਦ ਦਿਖਾਈਏ ਓਡਾ ਕੀ।
ਸਹੀ ਗੱਲ ਆ ਬਾਈ।
ਬਈ ਉਹ ਵੱਛੀ ਇਹਦੇ ਨਾਲੋਂ ਸਮਝ ਲਾ ਚਾਰ ਉਂਗਲਾਂ ਛੋਟੀ ਆ।
ਛੋਟੀ ਆ।
ਇਹ ਤੇ ਜਰਸੀ ਦਾ ਇੱਕ ਹਾਈਟ ਆ।
ਹਾਂ, ਉਹ ਜਰਸੀ ਉਦੋਂ ਵੀ ਦੋ ਉਂਗਲਾਂ ਮੰਨ ਕੇ ਚੱਲੋ ਉੱਤੇ ਆ, ਕੱਢਦੀ ਹੈ। ਹਾਂ ਹਾਂ, ਬਾਈ ਦੇ ਵੀ ਛਾਤੀ ਦੇ ਬਰੋਬਰ ਜੇ ਆਉਂਦੀਆਂ ਵੱਛੀਆਂ। ਕੱਦ ਕਾਠ ਬਹੁਤ ਸੋਹਣਾ, ਪਿੱਠ ਪੁੜੇ ਦੀ ਬਣਾਵਟ ਬਹੁਤ ਚੰਗੀ ਹੈ। ਸਹੀ ਗੱਲ ਆ, ਜਾਤ ਨਸਲ ਬਹੁਤ ਆ। ਲੈ ਚੱਲ ਬਾਈ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਤਾਂ ਬਾਕਮਾਲ ਹੀ ਆ। ਤੇ ਥਣਾਂ ਥੁਣਾਂ ਦੀਆਂ ਓਕੇ ਦੀਆਂ ਰਿਪੋਰਟਾਂ ਹੀ ਆ, ਕੋਈ ਫੋਟ ਛਾਂਗ ਨਹੀਂ, ਕੋਈ ਬੁੱਬੀ ਨਹੀਂ, ਕੁਛ ਨਹੀਂ, ਚਾਰ ਹੀ ਥਣ ਆ। ਤੇ ਬਹੁਤ ਸੋਹਣੀਆਂ ਵੱਛੀਆਂ, ਚੰਗੇ ਰੰਗ ਪ੍ਰਿੰਟ ਆ ਵੱਛੀਆਂ ਦੇ। ਤੇ ਬਾਈ ਤੋਂ ਆਪਾਂ ਚੱਲਦੀ ਵੀਡੀਓ ਦੇ ਵਿੱਚ ਹੀ ਆਫਰ ਕਰਾਵਾਂਗੇ ਲਾਸਟ ਤੇ। ਇੱਕ ਵੱਛੀ ਬਾਈ ਕੋਲ ਇਹ ਜਰਸੀ ਦਾ ਨਗੀਨਾ ਹੀ ਹੈ, ਹੈ ਬਲੈਕ ਕਲਰ ਦੇ ਵਿੱਚ, ਕਾਫੀ ਕਲਰ ਜਾਂ ਬਲੈਕ ਵੀ ਨਹੀਂ, ਬਹੁਤ ਸੋਹਣੀ ਵੱਛੀ ਹੈ।
ਬੇਅੰਤ
ਬਾਈ ਇਹਦੀ ਦੱਸ ਕੀ ਡਿਟੇਲ? ਹਾਂਜੀ।
ਇਹਦਾ ਬਈ ਆਪਾਂ ਨਾ ਵੇਖ ਲਾ, ਕਿੰਨੀਆਂ ਵੀਡੀਓ ਬਣਾ ਗਿਆ, ਕਿਤੇ ਕਹਦੇ ਆਪਾਂ ਜੇ ਜਰਸੀ ਲਈ ਆ।
ਹਾਂਜੀ, ਸਹੀ ਗੱਲ ਆ ਬਾਈ, ਇਹ ਤਾਂ ਜਾਣੀ ਕਿ ਚੰਗਾ ਨਖਰੇ ਵਾਲੀ ਆ ਬੱਚੀ ਹੈ ਨਾ ਬਾਈ।
ਇਹ ਬੱਚੀ ਤੇ ਨਾ ਸ਼ਕੀਨੀਆਂ ਬਾਹਲੀਆਂ ਕਰਕੇ। ਹਾਂ, ਵੇਖੀ ਬੱਚੀ ਬਈ,
ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਬੱਚੀ ਹੈ ਤੇ ਮੱਥੇ 'ਚ ਟੋਆ ਐ, ਬੋਦੀ ਵੀ ਦੇਖੋ ਬੱਚੀ ਦੀ ਤੇ ਨਿੱਕਾ ਕੰਨ ਹੈ, ਚਾਰ ਹੀ ਉਂਗਲਾਂ ਦਾ ਕੰਨ ਹੈ।
ਕੰਨ ਵੇਖੀ, ਕੰਨ ਵੇਖ, ਕੰਨ ਦਿਖਾ ਦੇ ਇੱਕ ਬਈ, ਵੇਖੀ। ਹਾਂ,
ਫੇਸ ਕੁਆਲਿਟੀ ਬਹੁਤ ਸੋਹਣੀ ਆ। ਲੈ ਚੱਲ ਬਾਈ, ਤੇ ਵੇਲ ਬੂਲ ਬਹੁਤ ਲੰਬੀ ਹੈ ਬਾਈ। ਕਿਹੜੇ ਸੀਮਨ ਦੀ ਹੈ ਇਹ? ਕੀ ਰਿਕਾਰਡ?
ਇਹ ਏਬੀਐਸ ਜੱਗ ਸੀਮਨ ਦੀ ਆ, ਜੱਗ ਦੀ।
ABS ਦੇ ਜੈਗ ਦੀ, ਠੀਕ ਹੈ।
ਹਾਂਜੀ,
ਤੇ ਕਿੰਨੇ ਮਹੀਨੇ ਉਮਰ ਆ ਬਾਈ?
ਇਹਦੀ ਬਈ 7 ਮਹੀਨਿਆਂ ਦੀ।
7 ਮਹੀਨਿਆਂ ਦੀ ਉਮਰ ਆ, 7 ਮੰਥ ਦੀ ਉਮਰ ਆ ਬਾਈ ਕਹਿੰਦਾ।
ਹਾਂ, ਵੇਖੀ ਕੁਆਲਿਟੀ
ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਚੰਗੀ ਪਿੱਠ ਪੁੜੇ ਦੀ ਬਣਾਵਟ ਆ, ਜਿਵੇਂ ਜਰਸੀ ਦਾ ਕੱਦ ਕਾਠ ਹੁੰਦਾ ਉਸ ਹਿਸਾਬ ਨਾਲ ਬਹੁਤ ਸੋਹਣੀ ਕੱਦ ਕਾਠ ਦੀ ਆ, ਪੰਜਾਬ ਵਾਲੀ ਜਰਸੀ ਆ।
ਬਈ ਬੇਅੰਤ ਬਾਲਾ ਤਾਂ ਨਹੀਂ। ਇਹ ਨਾ HF ਦੇ ਪੇਟੇ ਟੀਕਾ ਭਰਾਇਆ ਸੀ ਉਹਨੇ, ਦਿਖਾਈ ਸਾਨੂੰ, ਇਹਦੀ ਮਦਰ ਵੀ ਦਿਖਾਈ ਸੀ।
ਠੀਕ ਹੈ, ਠੀਕ ਆ ਬਾਈ, ਯਾਨੀ ਕਿ ਚੰਗੇ ਸੀਮਨ ਦੀ ਹੈ ਤੇ ਹੈ HF ਦੇ ਪੇਟੋਂ, ਤੇ ਇਹਦਾ ਮਦਰ ਰਿਕਾਰਡ ਵੀ ਬਾਈ ਚੰਗਾ ਹੀ ਹੋਊਗਾ।
ਹਾਂ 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 ਹਾਂ, ਵੇਖੀ। ਹਾਂ ਬਈ, ਇਹਦੀ ਮਾਂ ਦਾ ਰਿਕਾਰਡ 28 ਲੀਟਰ ਤੋਂ ਪਲੱਸ ਸੀਗਾ ਬੇਅੰਤ।
ਹਾਂ ਦੇਖੋ ਬਾਈ, ਨਖਰਾ ਨੁਖਰਾ ਦੇਖੋ ਬੱਚੀ ਦਾ, ਖੜਨੀ ਖੁੜਨੀ ਝਾਕਣੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬੋਦੀ ਵਾਲੀ ਬੱਚੀ ਆ, ਨਿੱਕਾ ਕੰਨ ਆ, ਗੋਲ ਬੇਲ ਬੂਲ ਬਹੁਤ ਲੰਬੀ ਹੈ ਤੇ ਚਾਰ ਹੀ ਥਣ ਆ, ਫੋੜ ਸ਼ਾਂਗ ਭੋਰਾ ਨਹੀਂ, ਐ ਬੇਰਾਂ ਵਰਗੇ ਮੋਟੇ ਮੋਟੇ ਥਣ ਆ, ਪੈਰ ਨਹੀਂ ਲੱਗਣ ਦਿੰਦੀਆਂ ਬਾਈ ਦੀਆਂ, ਐ ਨੁਗਰੀ ਵਛੇਰੀ ਵਰਗੇ। ਲੈ ਚੱਲ ਬਾਈ, ਉੱਥੇ ਥੋੜੀ ਰੱਸੇ ਦਾ ਉਹ ਕਰਦੀ ਹੈ, ਖੁੱਲੀਆਂ ਫਿਰਦੀਆਂ ਬਾਈ ਕਹਿੰਦਾ ਆਈਆਂ।
ਬਈ ਬੇਅੰਤ ਇਹ ਨਾ ਥੋੜੀ ਯਾਰ ਖੁੱਲ ਫਿਰਦੀਆਂ ਆਈਆਂ ਬੱਚੀਆਂ ਤਾਂ ਆਏ ਆ ਆਹੀ ਹੈ ਨਾ ਆਪਾਂ ਹੁਣ ਜੇ ਬੇਅੰਤ ਇੱਕ ਗੱਲ ਹੋਰ ਆ, ਕੋਈ ਬੰਦਾ ਆ ਕੇ ਐਂ ਕਹਦੇ ਜੇ ਦੁੱਪੜ ਪਿੰਡੇ ਦੀ ਬੱਚੀ ਹੋਵੇ, ਬੱਚੀ ਫ੍ਰੀ ਚ ਦੇ ਦੂੰਗਾ, ਬਸ ਕੋਈ ਮੁੱਲ ਨਹੀਂ।
ਦੇਖੋ ਜੀ, ਕਾਫੀ ਕਲਰ ਆ ਗਿਆ ਹੈ ਨਾ ਬਾਈ, ਜਰਸੀ ਦੇ ਵਿੱਚ ਦੋ ਤਿੰਨ ਰੰਗ ਆਉਂਦੇ ਆ। ਹਾਂਜੀ ਹਾਂ, ਸਹੀ ਗੱਲ ਆ ਬਾਈ, ਬਰੀਕੀਆਂ ਬਹੁਤ ਆ ਹੈ ਨਾ ਬੱਚੀ ਦੇ ਵਿੱਚ, ਬਰੀਕੀਆਂ ਬਹੁਤ ਆ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਬੇਲ ਬਹੁਤ ਲੰਬੀ ਆ, ਲੰਬਾਈ ਲੰਬੂਈ ਪੂਰੀ ਹੈ ਤੇ ਲੱਤਾਂ ਲੈਗ ਸਕੋਰ ਬਹੁਤ ਸੋਹਣਾ, ਕੋਈ ਖੁੱਚ ਨਹੀਂ ਭਿੜਦੀ, ਕੋਈ ਲੱਤ ਨਹੀਂ ਭਿੜਦੀ ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ।
ਹਾਂ, ਲੰਬਾਈ ਲੰਬੀ ਐਸ ਕੋਟ ਵੀ ਬਈ ਦਿਖਾ ਦੇ, ਪਿੱਠ ਪੁੜਾ ਦਿਖਾਈ ਬੇਅੰਤ। ਹਾਂ ਹਾਂ,
ਦੇਖੋ ਜੀ, ਐਂ ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ, ਨੱਚਦੀ ਫਿਰਦੀ ਆ ਘੋੜੀ ਵਾਂਗੂ ਐ, ਕੋਈ ਉਹੋ ਜਿਹੀ ਗੱਲਬਾਤ ਨਹੀਂ ਹੈ ਭਾਈ, ਰਿਸਟ ਬੁਸਟ ਆ ਪੂਰੀ।
ਬੇਅੰਤ ਯਾਰ ਬਾਹਲਾ ਤਾਂ ਐਂ ਤਾਂ ਪਤਾ ਨਹੀਂ ਹਨਾ ਕੱਲ੍ਹ ਨੂੰ ਕੀ ਲੈ ਲਈਏ, ਪਰ ਅੱਜ ਦੀ ਘੜੀ ਆਪਾਂ ਬਈ ਮਾਲਕ ਦੀ ਮਿਹਰ ਨਾਲ ਹਨਾ ਆਪਾਂ ਪਹਿਲਾਂ ਐਂ ਦੇਣਾ ਬਈ ਆਪਾਂ ਰੁਪਈਆ ਵੀ ਜੇਬ ਚੋਂ ਕੱਢ ਕੇ ਲਾਉਣਾ।
ਹਾਂਜੀ, ਸਹੀ ਗੱਲ ਆ। ਜਿੰਨੀਆਂ ਵੀ ਵੀਡੀਓ ਆਪਾਂ ਬਾਈ ਦੀਆਂ ਬਣਾਈਆਂ, ਜਿੰਨੇ ਵੀ ਆਪਾਂ ਵਿੱਚ ਪਸ਼ੂ ਮਾਲ ਵਿਖਾਇਆ, ਐ ਪੂਰੀਆਂ ਟੌਪ ਕਲਾਸ ਦੀਆਂ ਵੱਛੀਆਂ ਵਿਖਾਈਆਂ, ਕੋਈ ਖੁਜਲੀ ਨਹੀਂ ਕੋਈ।
ਬਾਕੀ ਬੇਅੰਤ ਐ ਨਹੀਂ ਕਹਿੰਦੇ ਹੁੰਦੇ ਬਈ ਕੌਲੀ 'ਚ ਪਾਣੀ ਪੀ ਲੈ, ਕੌਲੀ 'ਚ ਪਾਣੀ ਪੀਣ ਵਾਲੀ ਬੱਚੀ ਆ ਵੇਖੀ।
ਸਹੀ ਗੱਲ ਆ, ਕੌਲੀ 'ਚ ਪਾਣੀ ਪਿਆਲਾ ਬਾਈ ਭਾਵੇਂ, ਸਹੀ ਗੱਲ। ਫੇਰ ਹੀ ਬਾਈ ਜਰਸੀ ਦਾ ਨਗੀਨਾ ਬਣਨਾ ਲੱਖ ਤੋਂ ਬਾਹਰ ਵਾਲੀ ਹੈ ਨਾ।
ਹਾਂ ਹਾਂ, ਜਿੱਦੇ ਤਿਆਰ ਹੋ ਗਈ ਬਈ ਬੇਅੰਤ ਉਦੋਂ ਤੈਨੂੰ ਵੀ, ਤੂੰ ਵੀ ਹੁਣ ਕਾਰੋਬਾਰ ਕਰਦਾ ਹੈ, ਤੈਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਬੱਚੀ ਤਿਆਰ ਹੋਣੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਬਹੁਤ ਬਹੁਤ ਸੋਹਣੀ ਹੈ, ਚੰਗੇ ਰੁਪਈਆਂ ਦੀ ਤਿਆਰ ਹੋਊਗੀ।
ਹਾਂ
ਤਿੰਨੇ ਵੱਛੀਆਂ ਫੜੀਆਂ ਹੀ ਆ, ਮੰਨ ਕੇ ਚੱਲੋ ਵਧਣ ਵਾਲੀਆਂ ਚੀਜ਼ਾਂ ਹੀ ਆ, ਘਾਟੇ ਵਾਲਾ ਸੌਦਾ ਨਹੀਂ।
ਹਾਂ,
ਕਿਸੇ ਵੀ ਭਰਾ ਨੇ ਨਵਾਂ ਕੰਮ ਕਰਨਾ, ਕੋਈ ਪਾਲਣ ਨੂੰ ਵੱਛੀਆਂ ਲੈਣੀਆਂ।
ਇਹਦੇ ਬੇਅੰਤ ਦੰਦ ਚੈੱਕ ਕਰਾ ਲਈਏ, ਦੰਦ
ਹਾਂਜੀ, ਦੰਦ ਵਿਖਾ ਦੇ ਬਾਈ, ਊਂ ਤਾਂ ਵੈਸੇ ਪਤਾ ਹੀ ਹੈ ਵੀ ਖੀਰੀਆਂ ਹੀ ਆ ਪਸ਼ੂ ਦਾ ਤਾਂ ਕਰਾ ਦਨੇ ਚੱਕ।
ਫਿਰ ਹੀ ਚੱਲ ਕਰਾ ਦਿੰਨੇ ਆ ਯਾਰ।
ਚਲੋ ਖੀਰੀ ਹੈ ਬਾਈ ਵੱਛੀ, ਐਂ ਜਮਾਂ ਨਿੱਕੇ ਨਿੱਕੇ ਦੰਦ ਚੂਹੇ ਵਰਗੇ, ਤਾਂ ਦੁੱਧ ਦੰਦੀ ਆ।
ਹਾਂ, ਇਹਦਾ ਬੇਅੰਤ ਆ ਵੇਖ ਬਈ, ਦੁੱਧ ਵਾਲੀ ਲੂਈ ਵੇਖੀ, ਇਹਦਾ ਹੁਣ ਬੁਰਸ਼ਿਆ ਮਾਰਿਆ ਕਰਕੇ ਆ ਵੇਖ ਲੈਂਦੀ।
ਸਹੀ ਗੱਲ, ਬੱਚਿਆਂ ਦੀ ਲੂਈ ਤਾਂ ਉਹੀ ਪਤਾ ਲੱਗ ਜਾਂਦਾ ਬਾਈ ਹਨਾ, ਪਕਰੋੜ ਪਸ਼ੂ ਦਾ ਤਾਂ ਦੂਰੋਂ ਹੀ ਦੱਖ ਦੇ ਦਿੰਦਾ ਵੀ।
ਹਾਂ, ਬਾਕੀ ਇਹਦੀ ਝੋਲੀ ਦਿਖਾ ਦੇ, ਉੱਥੇ ਆਪਾਂ ਬੰਨ ਦਈਏ ਕਿ ਐਂ ਦਿਖਾਈਏ?
ਹਾਂ ਲੈ ਚੱਲ ਬਾਈ, ਸ਼ਾਮੇ ਲੈ ਚਲੋ ਉੱਥੇ ਥੋੜੀ ਜਿਹੀ ਜ਼ਿਆਦੇ।
ਹਾਂ,
ਬਹੁਤ ਸੋਹਣੀ ਹੈ, ਥੱਲਿਓਂ ਐ ਗੱਭਣ ਵਾਲੀ ਝੋਲੀ ਲਈ ਫਿਰਦੀ ਹੈ ਤੇ ਚਾਰ ਥਣ ਆ, ਪੂਰੀ ਬਿੱਥੀ ਤੇ ਥਣ ਹੈ, ਕੋਈ ਐ ਨਹੀਂ ਕੋਈ ਜੁੜਮਾ ਭਿੜਮਾ ਨਹੀਂ ਥਣ, ਪੂਰੀ ਬਿੱਥੀ ਤੇ ਲੱਗਿਆ, ਨਿਖੜਮਾ ਥਣ ਲੱਗਿਆ। ਤੇ ਬਹੁਤ ਸੋਹਣੇ ਨਗ ਆ ਬਾਈ ਕੋਲੇ, ਤਿੰਨੇ ਟੌਪ ਕਲਾਸ ਆ। ਦੋ ਹੈਗੀਆਂ ਬਾਈ ਕੋਲੇ HF ਦੀਆਂ। ਦੇਖੋ ਜੀ, ਅੰਗਰੇਜ਼ਾਂ ਵਰਗੀ ਵੱਛੀ ਹੈ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਿਖਾਈ ਆ। ਪੂਰੀਆਂ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੰਗੀ ਜਾਤ ਨਸਲ ਆ।
ਆ ਦਿਖਾ ਦੇ ਬੇਅੰਤ ਇਹ ਵੀ ਥਣ।
ਲਓ ਜੀ, ਜਰਸੀ ਦੇ ਥਣ ਥੁਣ ਦੇਖੋ, ਥੱਲੋਂ ਕੁਆਲਿਟੀ, ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਨਹੀਂ, ਗੱਭਣ ਵਾਲੀ ਝੋਲੀ ਲਈ ਫਿਰਦੀ ਆ।
ਇੱਕ ਮਿੰਟ, ਥਣ ਦਿਖਾ ਦੇ।
ਬਹੁਤ ਸੋਹਣੇ ਨਗ ਆ ਬਾਈ।
ਬੇਅੰਤ, ਆਹ ਤਾਂ ਦੇਖੀ ਕਿੰਨੀ ਸਿੱਧੀ ਬਈ।
ਉੱਪਰੋਂ ਬਿਲਕੁਲ ਸਟੇਟ ਆ, ਕੋਈ ਵੱਛੀ ਤਿੰਨਾਂ ਵੱਛੀਆਂ ਦੇ ਵਿੱਚੋਂ ਕੋਈ ਢੂਈ ਨਹੀਂ ਚੱਕਦੀ, ਕੋਈ ਲੱਤਾਂ ਨਹੀਂ ਵੜਦੀਆਂ। ਜਿਹੜੇ ਵੀ ਵੀਰ ਭਾਈ ਦੇ ਫਿੱਟ ਹੋਈਆਂ ਤੇ ਬਾਈ ਤੋਂ WhatsApp ਤੇ ਭਾਵੇਂ ਪਰਸਨਲ ਤੌਰ ਤੇ ਕੋਈ ਵੀਡੀਓ ਮੰਗਾ ਸਕਦਾ ਕੱਲੇ ਕੱਲੇ ਦੀ।
ਹਾਂ, ਵੀਡੀਓ ਪਾ ਦਾਂਗੇ।
ਤੇ ਬਹੁਤ ਸੋਹਣੇ ਨਗ ਆ ਬਾਈ ਕੋਲੇ ਤਿੰਨੀ। ਬਾਈ, ਕੀ ਆਫਰ ਆ ਫਿਰ ਅੱਜ ਦੀ ਵੀਡੀਓ 'ਚ ਆਪਾਂ ਦੱਸ ਗਏ?
ਬੇਅੰਤ, 200 ਕਿਲੋਮੀਟਰ ਕਿਰਾਇਆ ਫ੍ਰੀ ਜੇ ਕੋਈ ਤਿੰਨ ਲੈਂਦਾ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਕੋਈ ਤਿੰਨੇ ਨਗ ਲੈਂਦਾ, ਇੱਕੋ ਘਰ ਲੈਂਦਾ, ਮੰਨ ਕੇ ਚੱਲੋ ਤਿੰਨੇ ਨਗ ਕੋਈ ਖਰੀਦਦਾ ਵੀਰ, ਤੇ ਬਾਈ ਕਹਿੰਦਾ 200 ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈ।
ਐਂ ਨਹੀਂ ਬਈ, ਇੱਕ ਹੁੰਦਾ ਬਈ ਮੁੜ ਕੇ ਮੈਂ ਗੱਲ ਘਟਾ ਦਾਂ ਬਈ ਦੋਨੇ ਤਰ੍ਹਾਂ ਦਾ 200 ਕਿਲੋਮੀਟਰ, ਇੱਕ ਪਾਸੇ ਦਾ 200 ਕਿਲੋਮੀਟਰ।
ਹਾਂਜੀ ਹਾਂਜੀ, ਇੱਕ ਪਾਸੇ ਦਾ 200 ਕਿਲੋਮੀਟਰ, ਠੀਕ ਹੈ ਜੀ।
ਹਾਂ ਬਈ, 400 ਹੋ ਗਿਆ ਅਪ ਡਾਊਨ।
ਬਾਈ ਕਹਿੰਦਾ ਵੀ ਆਪਾਂ ਐ ਨਹੀਂ ਵੀ ਕੋਈ ਗੱਲ ਚੱਕਵੀਂ ਚੱਲਵੀਂ ਜੀ ਨਹੀਂ ਕਰਨੀ, ਵੀ ਆਪਾਂ ਮੌਕੇ ਤੇ ਕਹਿਤਾ ਵੀ ਨਹੀਂ ਭਾਈ ਮੈਂ ਤਾਂ ਇੱਕ ਪਾਸੇ ਦਾ ਜਾਂ ਦੋਵਾਂ ਦਾ, ਵੀ ਜਾਣੀ ਕਿ ਇੱਕ ਪਾਸੇ ਦਾ 200 ਕਿਲੋਮੀਟਰ ਕਿਰਾਇਆ ਫ੍ਰੀ ਆ।
ਹਾਂ ਹਾਂ, ਨਹੀਂ ਤੇ ਇੱਕ ਹੋਰ ਗੱਲ ਆ ਬੇਅੰਤ, ਜੇ ਕੋਈ ਨੇੜ ਦਾ ਵੱਛੀ ਖਰੀਦਦਾ ਵੀ ਅਗਲਾ ਕਹਿੰਦਾ ਯਾਰ ਮੇਰਾ ਤਾਂ ਇੱਥੋਂ ਪਿੰਡ ਹੀ ਅਗਲੇ ਦਾ 10 ਕਿਲੋਮੀਟਰ ਹੋਵੇ, ਉਹਦਾ ਉਹੋ ਜਿਹਾ ਮਾਨ ਤਾਨ ਵੱਧ ਕਰਕੇ ਤੋਰਾਂਗੇ।
ਹਾਂਜੀ ਹਾਂਜੀ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਜੇ ਕੋਈ ਵੀ ਭਰਾ ਆਪਣੇ ਕੋਈ ਨੇੜੇ ਦੇ ਪਿੰਡਾਂ ਦਾ ਵੱਛੀ ਖਰੀਦਦਾ ਆਪਣੀ ਵੀਡੀਓ ਵੇਖ ਕੇ, ਤੇ ਪਹਿਲੇ ਨੰਬਰ ਦਾ ਤਾਂ ਹੈਗਾ ਆਫਰ ਆਪਾਂ ਨੂੰ 200 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂ ਤੇ ਇੱਕ ਗੱਲ ਹੋਰ ਆ ਬੇਅੰਤ ਯਾਰ, ਜੇ ਕੋਈ ਤੇਰਾ ਚੈਨਲ ਸਬਸਕ੍ਰਾਈਬ ਕਰਕੇ ਹਨਾ ਅਗਲਾ ਆਪਾਂ ਨੂੰ ਦਿਖਾ ਦੇ, ਉਹਨੂੰ ਰੁਪਈਆ 1000 ਛੱਡੂ ਜਵਾਨ ਆਪਣੇ।
ਹਾਂਜੀ ਹਾਂਜੀ, ਲਓ ਵੀ ਮਿੱਤਰੋ, ਬਾਈ ਨੇ ਪੂਰਾ ਵੱਡਾ ਆਫਰ ਕਰਤਾ। ਬਾਈ ਐ ਦਿਲ ਖੁਸ਼ ਬੰਦਾ। ਬਾਈ ਕਹਿੰਦਾ ਵੀ ਜਿਹੜਾ ਆਪਣਾ Kudrat dairy farm channel subscribe ਕਰਕੇ ਬਾਈ ਨੂੰ ਭੇਜ ਦਿਓ, ਦੂਜਾ ਉਹ, ਹਾਂ, ਤੇ ਬਾਈ ਕਹਿੰਦਾ 1000 ਰੁਪਈਆ ਮਾਨ ਕਰੂੰਗਾ ਸਪੈਸ਼ਲ ਤੌਰ ਤੇ, ਠੀਕ ਹੈ ਨਾ ਬਾਈ?
ਹਾਂ, 1000 ਰੁਪਈਆ ਛੱਡੂ। ਹਾਂਜੀ।
ਤੇ ਬਹੁਤ ਧੰਨਵਾਦ ਆ ਵੀਰ ਦਾ ਜਿਹੜਾ ਬਾਈ ਨੇ ਐਡਾ ਗੱਲ ਕਹੀ ਆ। ਤੇ ਬਾਈ ਆਪਾਂ ਫਿਰ ਮੁੱਲ ਵਾੜੀ ਕੀ ਹੈ ਇਹਨਾਂ ਦਾ ਹੁਣ?
ਤੇ ਤਿੰਨ ਬੱਚਿਆਂ ਦਾ ਮੁੱਲ ਤਿੰਨਾਂ ਦਾ 42,000 ਰੁਪਈਆ।
ਤਿੰਨਾਂ ਦਾ 42,000 ਰੁਪਈਆ, ਵਿੱਚੋਂ ਮਾਨ ਤਾਨ ਜਾਨੀ ਕਿ ਉਸ ਹਿਸਾਬ ਨਾਲ ਹੋ ਜੂ।
ਹਾਂ ਹਾਂ, ਕੋਈ ਬਾਹਲਾ ਨਹੀਂ ਮੁੱਲ, ਮਾਨਤਾਨ ਕਰ ਦਾਂਗੇ ਕੋਈ ਨਾ।
ਲਓ ਵੀ ਮਿੱਤਰੋ, ਤਿੰਨਾਂ ਦਾ ਮੁੱਲ ਹੈਗਾ ਬਾਈ ਕਹਿੰਦਾ 42,000 ਰੁਪਈਆ। ਤੇ ਤਿੰਨੇ ਵੱਛੀਆਂ ਜੇ ਕੋਈ ਵੀ ਭਰਾ ਖਰੀਦਦਾ ਤੇ ਬਾਈ ਕਹਿੰਦਾ ਹੈ ਪਹਿਲੇ ਨੰਬਰ ਦਾ ਆਫਰ ਹੈਗਾ 200 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂਜੀ।
ਦੂਜੇ ਨੰਬਰ ਤੇ ਜੇ ਕੋਈ ਵੀ ਭਰਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਬਾਈ ਨੂੰ ਭੇਜਦਾ, ਫੋਟੋ ਭੇਜਦਾ, ਤੇ ਬਾਈ ਕਹਿੰਦਾ ਆਪਾਂ 1000 ਰੁਪਈਆ ਸਪੈਸ਼ਲ ਤੌਰ ਤੇ ਮਾਣ ਕਰਾਂਗੇ।
ਜੇ ਕੋਈ ਬੇਅੰਤ ਦੋ ਵੱਛੀਆਂ ਖਰੀਦਦਾ, 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦੇ।
ਹਾਂਜੀ, ਜੇ ਕੋਈ ਦੋ ਖਰੀਦਦਾ ਤੇ 100 ਕਿਲੋਮੀਟਰ ਕਿਰਾਇਆ ਫ੍ਰੀ। ਤੇ ਪਰ ਬਾਈ ਆਉਂ ਆ ਵੀ ਮੈਂ ਤੈਨੂੰ ਪੁੱਛਦਾ, ਗੁੱਸਾ ਨਾ ਕਰੀ, ਵੀ ਹੁਣ ਅੱਜ ਦੇ ਟਾਈਮ ਦੇ ਵਿੱਚ ਮਾਲ ਮਿਲਦਾ ਨਹੀਂ, ਤੇ ਤੇਰੇ ਕੋਲ ਐਡੇ ਸੋਹਣੇ ਨਗ ਆ, ਆਫਰ ਕਿਹੜੀ ਖੁਸ਼ੀ 'ਚ?
ਹਾਂ, ਉਹ ਬੇਅੰਤ ਬਈ ਕੋਲ ਦਾ ਮਾਲਕ ਹੀ ਆ ਦੇਣ ਵਾਲਾ, ਆਪਾਂ ਤਾਂ ਮਿਲੀ ਜਾਂਦੀ ਆ ਹਨਾ ਬਈ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਮਾਲਕ ਪਰਮਾਤਮਾ ਨੇ ਦੇਣੀਆਂ, ਸਹੀ ਗੱਲ ਆ, ਤੇ ਪਰ ਸਾਰਿਆਂ ਦੇ ਨਾਲ ਹੀ ਆ, ਕੋਈ ਪਾਲਣ ਵਾਲਾ ਭਰਾ ਖਰੀਦੂ ਫੇਰ ਹੀ ਗਾਈਆਂ ਬੰਨ੍ਹਣਗੀਆਂ, ਹੈਨਾ ਬਾਈ?
ਹਾਂ ਬੇਅੰਤ, ਜੇ ਕੋਈ ਆਪਣੇ ਨਾ ਇੱਧਰ ਦਾ ਖਰੀਦਦਾ ਆਪਣੇ ਲੋਕਲ, ਉਹਨੂੰ ਆਪਾਂ 2000 ਰੁਪਈਆ ਛੱਡ ਦਾਂਗੇ।
ਹਾਂਜੀ, ਠੀਕ ਹੈ। ਲਓ ਵੀ ਮਿੱਤਰੋ, ਜੇ ਕੋਈ ਵੀ ਭਰਾ ਆਪਣਾ ਫਾਰਮਰ ਵੀਰ, ਕਿਸਾਨ ਵੀਰ ਖਰੀਦਦਾ ਪੰਜਾਬ ਦੇ ਵਿੱਚ ਵਿੱਚ, ਤੇ ਬਾਈ ਕਹਿੰਦਾ ਆਪਾਂ 2000 ਰੁਪਏ ਸਪੈਸ਼ਲ ਮਾਨ ਕਰਾਂਗੇ।
ਉਹ ਆਇਆ ਬੇਅੰਤ ਥੋੜਾ ਨਾ ਹੁਣ।
ਆਪਾਂ ਬਹਿਣੀ ਆ ਯਾਰ, ਤੁਰੇ ਫਿਰਦੇ ਆ।
ਆਪਣੀ ਚੀਜ਼ ਹੈ ਬਾਈ, ਆਪਣੇ ਦੇ ਵਿੱਚ ਹੀ ਰਹਿ ਜੇ ਤਾਂ ਬੜੀ ਚੰਗੀ ਗੱਲ ਆ।
ਹਾਂ, ਗਾਈਆਂ ਮੁੱਕ ਹੀ ਗਈਆਂ ਬਈ, ਹੈ ਹੀ ਨਹੀਂ, ਹੁਣ ਤੁਰੇ ਫਿਰਦੇ ਆ।
ਹਾਂ, ਸਹੀ ਗੱਲ। ਗਾਂ ਫੇਰ ਹੀ, ਗਾਂ ਤੇ ਮੱਝ ਬਾਈ ਫੇਰ ਹੀ ਤਿਆਰ ਹੋਊ ਜੇ ਕੋਈ ਕੱਟੀ ਵੱਛੀ ਸਾਂਭੂਗਾ, ਹਨਾ? ਕੱਟੀ ਵੱਛੀ ਕੋਈ ਸਾਂਭ ਕੇ ਨਹੀਂ ਰਾਜੀ।
ਖਤਮ ਆ ਬਈ, ਸਾਂਭ ਕੇ ਕੋਈ ਰਾਜੀ ਅਗਲਾ ਯਾਰ, ਗੋਹਾ ਠਾ ਕੇ ਨਹੀਂ ਰਾਜੀ ਬਈ ਯਾਰ।
ਸਹੀ ਗੱਲ ਆ। ਪਰ ਬਾਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਧੰਦਾ, ਪਹਿਲੇ ਨੰਬਰ ਦਾ ਧੰਦਾ ਬਣਨ ਜਾ ਰਿਹਾ ਇਹ।
ਬੇਅੰਤ ਆਏ ਆ, ਇੱਕ ਆਪਾਂ ਅਗਲੇ ਨਾਲ ਵਾਅਦਾ ਕਰਦੇ ਆ, ਜਿਹੜਾ ਬੰਦਾ ਵੱਛੀ ਲਊ ਜਿੱਦੇ ਤਿਆਰ ਕਰਕੇ ਵੇਚੀ, ਅਗਲਾ ਆਖੂਗਾ ਵੀ ਵਾਕਈ ਬੰਦੇ ਨੇ ਕੋਈ ਚੀਜ਼ ਦਿੱਤੀ ਸੀ।
ਹਾਂਜੀ। ਹਾਂ, ਸਹੀ ਗੱਲ ਆ। ਤੇ ਬਾਈ ਕਹਿੰਦਾ ਵੀ ਪੂਰੇ ਚੰਗੇ ਨਗ ਆ, ਬਾਈ ਨੇ ਵਧੀਆ ਆਫਰ ਕੀਤੇ ਆ।
ਹੂੰ ਹੂੰ ਬਾਕੀ ਮੇਨ ਕੁਆਲਿਟੀ ਆ ਬੇਅੰਤ।
ਬਾਈ ਕਹਿੰਦਾ 200 ਕਿਲੋਮੀਟਰ ਦਾ ਕਿਰਾਇਆ ਫ੍ਰੀ, ਜੇ ਦੋ ਲੈਂਦਾ ਤੇ 100 ਕਿਲੋਮੀਟਰ ਕਿਰਾਇਆ ਫ੍ਰੀ।
ਇੱਕ ਹੁੰਦਾ ਯਾਰ ਗਧਾ ਪਾਲਣਾ, ਇੱਕ ਹੁੰਦਾ ਨੁਕਰਾ ਘੋੜਾ ਪਾਲਣਾ, ਉਹ ਚੀਜ਼ ਆ।
ਸਹੀ ਗੱਲ ਆ ਬਾਈ। ਐ ਨੁਗਰੀ ਵਿਸ਼ੇਰੀ ਵਰਗਿਆਂ ਜੀ ਕਰਦਾ ਵਾਰ-ਵਾਰ ਆਪਾਂ ਕੈਮਰਾ ਇਹਨਾਂ ਤੇ ਮਾਰੀ ਚੱਲ ਗਏ।
ਹਾਂ
ਬਹੁਤ ਸੋਹਣੀਆਂ ਵੱਛੀਆਂ। ਤੇ ਬਾਈ ਇੱਕ ਹੈਗੀ ਬਾਈ ਕੋਲ ਦੁੱਧ ਵਾਲੀ ਗਾਂ, ਚੰਗੀ ਗਾਂ, ਵੱਡੀ ਹੈ, ਥੋੜੀ ਜਿਹੀ ਕੱਚੀ।
ਹਾਂ ਹਾਂ, ਉਹ ਬੇਅੰਤ ਇੱਕ ਹੁੰਦਾ ਆਪਾਂ, ਹਾਂ ਖੜੀ ਦਿਖਾ ਦੇ, ਉਹ ਆਪਣੀ ਤਾਂ ਘਰ ਦੀ ਵਹਿੜ ਆ।
ਖੜੀ ਵਿਖਾ ਦਿੰਦੇ ਆਪਾਂ ਬਾਈ। ਹਾਂ, ਘਰ ਦੀ ਵੈੜ ਆ ਬਾਈ। ਕਿੰਨਾ ਦੁੱਧ ਦਿੱਤਾ ਬਾਈ ਉਹਨੇ ਪਿਛਲੇ ਸੂਏ ਤਾਜੀ?
ਹਾਂ, ਆਪਾਂ ਨਾਲ ਲੱਗੀ ਆ ਬਈ ਯਾਰ, ਮੈਂ ਝੂਠ ਨਹੀਂ ਮਾਰਦਾ, ਰਮਾਣਿਆ ਪਿੰਡ ਤੋਂ ਲਈ ਸੀਗੀ, ਠੀਕ ਆ।
ਠੀਕ ਹੈ, ਠੀਕ ਹੈ,
ਉਹ ਇੱਕ ਗਾਂ ਜੀ ਨਾਲ ਵਾਧਾ ਘਾਟਾ ਕੀਤਾ ਸੀਗਾ ਤੇ ਉਦੋਂ 18 ਕਿਲੋ ਦੁੱਧ ਸੀ।
ਠੀਕ ਹੈ। ਪਰ ਤੇਰੇ ਹਿਸਾਬ ਨਾਲ ਬਾਈ, ਜਿਹੜੇ ਹਿਸਾਬ ਨਾਲ ਅਡਰ ਕੁਆਲਿਟੀ ਆ ਤੇ ਜਾਤ ਨਸਲ ਹੈ, ਕਿੰਨਾ ਕੁ ਦੁੱਧ ਪਾ ਦੂਗੀ ਗਾਂ?
ਬੇਅੰਤ ਭਗਤ ਹਮੀਰਗੜ੍ਹ ਵਾਲਿਆਂ ਤੋਂ ਕੋਈ ਪਤਾ ਕਰਾਵੇ ਤੋਂ ਪਹਿਲਾਂ 5 ਬੋਰੀਆਂ ਚਾਰਤੀਆਂ ਨੇ ਬਾਈ, 3 ਮਹੀਨੇ ਹੋ ਗਏ ਦੁੱਧੋਂ ਹੀ ਛੱਡੀ ਨੂੰ, ਠੀਕ ਆ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਤਿੰਨ ਗੱਟੇ ਤੈਨੂੰ ਟ੍ਰਾਂਜੈਕਸ਼ਨ ਤੇ ਚਾਰ ਤੇ।
ਹਾਂ ਹਾਂ,
ਬਹੁਤ ਵੱਡੀ ਗਾਂ, ਚੰਗੇ ਕੱਦ ਕਾਠ ਵਾਲੀ ਆ, ਵੱਡੇ ਕੱਦ ਕਾਠ ਵਾਲੀ ਆ, ਛੋਟੀ ਨਾ ਕੋਈ ਵੀ ਭਰਾ ਸਮਝੇ। ਤੇ ਰੰਗ ਪ੍ਰਿੰਟ ਆ ਗਾਂ ਦਾ ਬਾਕਮਾਲ ਆ, ਜਾਤ ਨਸਲ ਬਹੁਤ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਤਾਂ ਥਣ ਲੇਵਾ ਦਾ ਬਾਕਮਾਲ ਆ, ਕੱਲਾ ਕੱਲਾ ਥਣ ਆ ਤੇ ਸੀਲ ਠੰਡੀ।
ਉਹ ਠੰਡੀ ਇੰਨੀ ਆ
ਬਾਈ ਪੁੱਠੇ ਪਾਸੇ ਦੀ ਹੱਥ ਮਰੀ ਜਾਂਦਾ, ਪੂਰਾ ਪਰਵਾਹ ਨਹੀਂ।
ਬੇਅੰਤ, ਆਏ ਨਾ ਕੋਈ ਕਹਦੇ ਆਪਣੀ ਆਹ ਗਾਂ ਪਾਲੀ ਆ ਹਨਾ, ਤੇ ਦੁੱਧ ਵੀ ਇਹਦਾ ਹਨਾ ਮੱਝਾਂ ਵਰਗਾ ਹੀ ਨਿਬੜੂਗਾ, ਆਏ ਨੀ ਵੀ ਜਾ ਕੇ ਪਾਣੀ ਧਾਰੀ ਆ ਨਿਕਲੀ ਆ।
ਹਾਂਜੀ, ਠੀਕ ਹੈ ਬਈ, ਚੰਗੀ ਕੁਆਲਿਟੀ ਦਾ ਦੁੱਧ ਆ। ਮੰਨ ਕੇ ਚੱਲ ਵੀ 25-26 ਕਿਲੋ ਦੁੱਧ ਪਾ ਦੂ ਖੁੱਲਾ,
ਬੇਅੰਤ ਯਾਰ ਬਈ 25 ਕਿਲੋ ਦਾ ਤਾਂ ਹੱਕ ਆ ਬਈ ਇਹਦਾ।
ਹੱਕ ਆ, ਹੈਨਾ? ਐਵੇਂ ਕਹਿਣ ਨੂੰ ਭਾਵੇਂ ਬਾਈ 30 ਕਹਿ ਦੇ, 40 ਕਹਿ ਦੇ, ਉਹਦਾ ਆਪਾਂ ਜਦੋਂ ਚੀਜ਼ ਦੇਊਗੀ ਉਹਦਾ ਪਤਾ।
ਹਾਂ, 18 ਕਿਲੋ ਦੁੱਧ ਸੀ ਜਿੱਦੇ ਮੈਂ ਲੈ ਕੇ ਆਇਆ। ਹਾਂ, ਮਗਰ
ਪਰ ਜਿਹੜੇ ਹਿਸਾਬ ਨਾਲ ਇਹਦੀ ਕਪੈਸਿਟੀ ਆ, ਗਾਂ ਦਾ ਬੈੱਡ ਵਾਦੀ ਆ। ਬਾਈ ਨਾਲ ਖੜੀ ਮਾੜਾ ਜਿਹਾ, ਬਾਈ ਦੇ ਮੋਢੇ ਤੋਂ ਉੱਪਰੋਂ ਲੰਘਦੀ ਆ, ਕੱਦ ਕਾਠ ਦੀ ਪੂਰੀ ਵੱਡੀ ਆ।
ਬਾਕੀ ਬੇਅੰਤ ਇੱਕ ਤੈਨੂੰ ਮੈਂ ਹੋਰ ਦੱਸਦਾ ਗੱਲ, ਨਿਆਣਾ ਪਾਉਣਾ ਹੋਇਆ ਪਾ ਲਿਓ, ਨਹੀਂ ਪਾਉਣਾ ਹੋਇਆ ਨਾ ਪਾਇਓ।
ਹਾਂਜੀ, ਠੀਕ ਹੈ ਵੀ, ਜਾਣੀ ਕਿ ਪੂਰੀ ਸੀਲ ਸਿੱਧੀ ਆ।
ਤੇ ਦੋ ਨੰਬਰ ਤੇ ਹੋਰ ਗੱਲ ਆ, ਨਿੱਕਾ ਜਵਾਕ ਬੇਅੰਤ ਆਪਾਂ ਤੇਰੇ ਸਾਹਮਣੇ ਆ, ਕਿਤੇ ਮੈਂ ਝੂਠ ਨਹੀਂ ਮਾਰਿਆ, ਇਹ ਆਪਣੀ ਘਰ ਦੀ ਆ ਜਾਂ ਵੇਚੀ ਹਨਾ, ਮੇਰਾ ਅਸੂਲ ਆ ਮੈਂ ਗੱਪ ਮਾਰ ਕੇ ਨਹੀਂ ਕਿਤੇ ਵੇਚਿਆ, ਜੋ ਆਪਾਂ ਨੂੰ ਰੱਬ ਨੇ ਧੰਦਾ ਦਿੱਤਾ ਬਾਈ ਹਨਾ, ਆਪਾਂ ਦਾ ਸ਼ੁਕਰ ਮਨਾਉਂਦੇ ਆ ਰੱਬ ਦਾ।
ਠੀਕ, ਸਹੀ ਗੱਲ ਆ ਬਾਈ। ਨਹੀਂ, ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਦੇਖੀ ਆ ਵੀ ਗਾਂ ਘਰੇ, ਘਰ ਦੀ ਗਾਂ ਬਾਈ ਦੀ। ਸਹੀ ਗੱਲ ਆ ਬਾਈ। ਹੱਕੀ ਬਾਈ ਐਨ ਮਾੜੀ।
ਹੈ
ਲਓ ਵੀ ਮਿੱਤਰੋ, ਬਾਈ ਕਹਿੰਦਾ ਦੂਜਾ ਸੂਆ ਗਾਂ ਸੂੰਦੀ ਆ ਤੇ ਬਾਈ ਨੇ ਤੋਕੜ ਗੱਭਣ ਲਈ ਸੀ ਗਾਂ ਕਿਸੇ ਦੇ ਨਾਲ।
ਨਹੀਂ, ਤੋਕੜ ਗੱਭਣ ਨਹੀਂ ਲਈ ਸੀ ਆਪਾਂ, ਇਹ ਲਈ ਸੀ ਸਮਝ ਲਾ 3 ਮਹੀਨੇ ਸੂਈ ਵੀ ਸੀ, ਉਹਦੇ ਟੀਕਾ ਭਰਾਇਆ ਵਾ ਸੀ, ਆਪਣੇ ਘਰੇ ਆ ਕੇ ਗੱਭਣ ਨਿਕਲੀ, ਰਮਾਣਿਆਂ ਤੋਂ ਲਈ ਸੀ ਯਾਰ, ਮੈਂ ਇੱਕ ਮੁੰਡੇ ਦਾ ਨਾਂ ਅਗਲੇ ਦੇ ਘਰੇ ਜਾ ਕੇ ਪਤਾ ਕਰ ਲੈ।
ਹਾਂ, 3 ਮਹੀਨੇ ਸੂਈ ਵੀ, ਟੀਕਾ ਭਰਾਇਆ ਵਾ ਸੀ। ਠੀਕ ਹੈ, ਠੀਕ ਹੈ, ਠੀਕ ਆ ਬਾਈ, ਠੀਕ ਆ। ਦੇਖੋ ਜੀ ਅਡਰ ਕੁਆਲਿਟੀ ਦੇਖੋ ਬਾਈ, ਲੇਵੇ ਨੂੰ ਖਿੱਚੀ ਮਾੜਾ ਜਿਹਾ, ਢਿੱਲ ਢਿੱਲ ਢੁੱਲ ਬਹੁਤ ਪਈ ਆ ਤੇ ਖੁੱਚਾਂ ਤੋਂ ਉੱਪਰ ਹੀ ਲੇਵਾ, ਜਾਤ ਨਸਲ ਬਹੁਤ ਆ ਤੇ 25-26 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ ਖੁੱਲਾ ਡੁੱਲਾ, ਐਵੇਂ ਕਹਿਣ ਨੂੰ 30 ਕਹਿ ਦੇ।
ਲੈ ਹਾਂ ਬੇਅੰਤ ਯਾਰ ਇਹ ਗੱਲ ਤੈਨੂੰ ਦੱਸਦਾ, ਤੇਰੇ ਚੈਨਲ ਤੇ ਰਿਕਾਰਡ।
ਬਾਕੀ ਸੇਵਾ ਹੈ ਨਾ ਬਾਈ।
ਆ।
ਹਾਂਜੀ।
ਅਗਲਾ ਆਪ ਗੁਣ ਗਾਊਗਾ ਆਪਣੇ ਯਾਰ, ਇੰਨਾ ਬਾਹਲਾ ਬਾਹਲਾ ਮੈਂ ਬੋਲਦਾ ਨਹੀਂ।
ਸਹੀ ਗੱਲ ਆ ਬਾਈ, ਪੂਰੀ ਸੀਲ ਸਿੱਧੀ ਆ, ਬਾਈ ਨੇ ਹੱਥ ਉੱਥ ਲਾਇਆ ਉੱਥੇ ਹੀ ਖੜੀ ਆ, ਕੋਈ ਲੱਤ ਗਾਂਹ ਪਿਛਾਂਹ ਵੀ ਨਹੀਂ ਕਰੀ।
ਬੇਅੰਤ ਯਾਰ, ਜਿਹੜਾ ਇਹ ਆਪਾਂ 88,000 ਦੀ ਦੇ ਦਾਂਗੇ।
ਬਹੁਤ ਵੱਡੇ ਕੱਦ ਕਾਠ ਦੀ ਆ। ਇਹ ਬਾਈ ਫਿਰ ਕਿੰਨੇ ਦੀ ਦੇ ਦੇਣੀ ਆਪਾਂ? ਹਜੇ ਦਿਨ ਕਿੰਨੇ ਪਏ ਆ?
ਦਿਨ ਇਹਦੇ 15 ਤਰੀਕ ਨੂੰ ਪੂਰੇ ਆ।
ਹਜੇ 15 ਤਰੀਕ ਨੂੰ ਦਿਨ ਪੂਰੇ ਆ ਤੇ ਲੇਵਾ ਤਾਂ ਲੈ ਕੇ ਗਾਂ ਤੋਂ ਬੈਠਾ ਨਹੀਂ ਜਾਣਾ ਮਿੱਤਰੋ, ਬਹੁਤ ਵੱਡੇ ਕੱਦ ਕਾਠ ਦੀ ਗਾਂ, ਬੱਸ ਜਿੱਡੀ ਲੰਬੀ ਆ।
ਹਾਂ। ਤੈਨੂੰ ਮੈਂ ਦੱਸਿਆ ਬਿਆਨ ਤੇ ਯਾਰ, ਤੂੰ ਆਪਣੇ ਘਰੇ ਆਏ ਤਾਂ ਹੈ ਨਹੀਂ ਬਈ ਹੁਣ ਚੱਲ ਵੀਡੀਓ ਬਣਾਉਣ ਲੱਗ ਗਿਆ, ਹੁਣ ਆਉਣਾ ਕਦੋਂ ਦਾ ਆਉਣਾ।
ਹਾਂਜੀ,
ਆਪਣੇ ਘਰ ਦੇ ਪਸ਼ੂ ਤੇ ਆਪਾਂ ਕਿਤੇ ਕਿਰਸ ਨਹੀਂ ਕੀਤੀ ਹੈ।
ਸਹੀ ਗੱਲ ਆ ਬਾਈ।
ਹਾਂ,
ਬਾਕੀ ਦੁੱਧ ਵਾਲੀ ਚੀਜ਼ ਆ ਬਾਈ, ਮੋਟਾਪਾ ਨਹੀਂ, ਮੋਟਾਪਾ ਆ ਨਹੀਂ, ਐ ਨਹੀਂ, ਹਾਂ ਬਰੀਕ ਆ ਤੇ ਬਹੁਤ ਪਤਲੇ ਪਿੰਡੇ ਦੀ ਆ ਤੇ 25-26 ਕਿਲੋ ਮਿੱਤਰੋ ਖੁੱਲ੍ਹਾ ਦੁੱਧ ਪਾ ਦੂਗੀ ਤੇ ਦੂਜਾ ਸੂਆ ਸੂੰਦੀ ਆ।
ਬਰੀਕ ਪਿੰਡੇ ਦੀ ਆ ਲੈ।
ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ ਤਾਂ ਥਣ ਲੇਵਾ ਬਹੁਤ ਸੋਹਣਾ, ਕੱਲਾ ਕੱਲਾ ਥਣ ਹੈ, ਰੰਗ ਪ੍ਰਿੰਟ ਹੈਗਾ ਬਾ ਕਮਾਲ। 88,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਤੇ ਵਿੱਚੋਂ ਮਾਨਤਾਨ ਕਰ ਦਾਂਗੇ।
ਕੋਈ 90 ਨਹੀਂ, ਕੋਈ 95 ਨਹੀਂ, ਕੋਈ 90 ਨਹੀਂ ਮੁੱਲ, ਕੋਈ 95 ਨਹੀਂ।
ਹਾਂਜੀ, ਸਹੀ ਗੱਲ ਆ, ਕੋਈ 90 ਨਹੀਂ, ਕੋਈ 95 ਨਹੀਂ। ਤੇ ਪਰ ਜੇ ਕੋਈ ਵੀ ਭਰਾ ਮੰਨ ਕੇ ਚਲੋ ਵੇਚਣ ਵਾਲਾ ਹੀ ਖਰੀਦਦਾ, ਕੋਈ ਕਾਰੋਬਾਰੀ ਵੀ ਖਰੀਦਦਾ ਤੇ 5-7 ਹਜ਼ਾਰ ਰੁਪਏ ਕਮਾਈ ਦੇਊਗੀ। 15 ਦਿਨ ਗਾਂ ਦੇ ਪਏ ਆ ਤੇ ਬਾਈ ਕਹਿੰਦਾ ਤਿੰਨ ਗੱਟੇ ਟ੍ਰਾਂਜੈਕਸ਼ਨ ਤੇ ਚਾਰ ਤੇ ਇਹਨੂੰ, ਤੇ ਹਜੇ ਇਹਨੇ ਗਾਂ ਨੇ ਆਪਦਾ ਰੋਹਬ ਵਿਖਾਉਣਾ ਜਿੱਦੇ ਦਿਨਾਂ ਤੇ ਹੋਈ ਬਾਈ, 5-4 ਦਿਨ ਰਹਿ ਗਏ।
ਕੋਈ ਝੂਠ ਨਹੀਂ ਬਿਆਨ ਤਾਂ, ਕੋਈ ਝੂਠ ਨਹੀਂ ਭਗਤ। ਇੱਕ ਤਾਂ ਬੱਸ ਅੱਡੇ ਦੀ ਦੁਕਾਨ ਹੈ ਹਮੀਰਗੜ੍ਹ ਵਾਲਿਆਂ ਦੀ, ਇੱਕ ਬਾਹਰ ਬਾਹਰ ਜਾ ਕੇ ਪੁੱਛਿਆ ਵੀ ਅਗਲਾ।
ਹਾਂਜੀ, ਠੀਕ ਹੈ ਜੀ। ਨਹੀਂ ਸਹੀ ਗੱਲ ਆ ਬਾਈ, ਕੋਈ ਝੂਠ ਤੂਫਾਨੀ ਮਾਰਦਾ। 88,000 ਦੀ ਬਾਈ ਮਾਨਤਾਨ ਵਿੱਚ ਹੋ ਜਾਊਗਾ ਹੈ।
ਹਾਂ ਹਾਂ ਬਈ, ਮਾਂ ਤਾਂ ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕੋਲੇ ਸੀਗਾ ਚਾਰ ਨਗ, ਤਿੰਨ ਸੀਗੀਆਂ ਬਾਈ ਕੋਲੇ ਵੱਛੀਆਂ ਬਹੁਤ ਟੌਪ ਦੀਆਂ, ਚੰਗੀ ਜਾਤ ਨਸਲ ਵਾਲੀਆਂ ਤੇ ਸਾਰਾ ਰਿਕਾਰਡ ਆਪਾਂ ਵੀਡੀਓ ਦੇ ਵਿੱਚ ਦੱਸਿਆ। ਆਫਰ ਵੀ ਬਾਈ ਨੇ ਅੱਜ ਬਹੁਤ ਸੋਹਣੇ ਕਰੇ ਆ, 200 ਕਿਲੋਮੀਟਰ ਕਿਰਾਇਆ ਫ੍ਰੀ, ਜੇ ਕੋਈ ਦੋ ਲੈਂਦਾ 100 ਕਿਲੋਮੀਟਰ ਕਿਰਾਇਆ ਫ੍ਰੀ। ਤੇ ਬਾਈ ਕੋਲੇ ਇੱਕ ਹੈਗੀ ਆ ਵਹਿੜ, ਦੂਜਾ ਸੂਆ ਸੂਣਾ, 15 ਤਰੀਕ ਨੂੰ ਦਿਨ ਪੂਰੇ ਆ ਤੇ ਉਹਦਾ ਮੁੱਲ ਬਾਈ ਨੇ ਕੀਤਾ 88,000 ਰੁਪਏ, ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਨੰਬਰ ਹੈ ਜਿਹੜਾ ਬਾਈ ਦਾ ਵੀਡੀਓ ਦੇ ਵਿੱਚ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।